ਆ ਜਾਓ ਬੰਦਾ, ਉਧਰ ਆ ਜਾਓ।
ਮਜ਼ਦੂਰਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਹੋ ਬਰਬਾਦ, ਸਾਮਰਾਜਵਾਦ ਹੋ ਬਰਬਾਦ, ਹੋ ਬਰਬਾਦ। ਜੁਝਾਰੂ ਜਥੇਬੰਦੀਆਂ ਦਾ ਇੱਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਰੋ ਮਹਾਰਾਜ ਜੀ, ਲਾਓ ਨਾਰੇ, ਲਾਓ। ਹਾਂ,
ਜੁਝਾਰੂ ਜਥੇਬੰਦੀਆਂ ਦਾ ਇੱਕ ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਦੀ ਬੀ ਸਰਕਾਰ ਮੁਰਦਾਬਾਦ।
ਸਰਦਾਰ ਜੰਗ ਸਿੰਘ, ਭਾਰਤੀ ਕਿਸਾਨ ਏਕਤਾ ਭਟੇੜੀ ਕਲਾਂ ਸੂਬਾ ਆਗੂ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਧਰਨਾ ਪ੍ਰਦਰਸ਼ਨ?
ਦੇਖੋ ਜੀ, ਅੱਜ ਦੇ ਦਿਨ ਸਾਡਾ ਨਾ ਲਖਵੀਰ ਪਰ ਖੀਰੀ ਦਾ ਨਾ ਜਿਹੜਾ ਕਾਂਡ ਹੋਇਆ ਤਾਂ ਨਾ, ਜਿਹੜੇ ਕਿਸਾਨਾਂ ਪਰ ਗੱਡੀਆਂ ਚੜਾਈਆਂ ਤੀਆਂ, ਉਹਨਾਂ ਦੇ ਉਹਦੇ ਵਿਰੋਧ ਦੇ ਵਿੱਚ ਉਹ ਬੰਦਿਆਂ ਨੂੰ ਕੋਈ ਸਜ਼ਾ ਨਹੀਂ ਮਿਲੀ ਹੈਗੀ। ਤਿੰਨ ਸਾਲ ਹੋ ਗਏ, ਸੰਨ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਕੰਮ ਹੋਇਆ ਤਾਂ ਹੁਣ ਚੌਵੀ ਹੈ। ਅੱਜ ਉਹਦੇ ਨਾਲ ਅਸੀਂ ਆ ਜਿਹੜਾ ਆਪਣਾ ਪ੍ਰੋਗਰਾਮ ਕਰ ਰਹੇ ਹਾਂ, ਦੋ ਘੰਟੇ ਦਾ ਸਾਨੂੰ ਕਾਲ ਹੋਈ ਹੈ ਨਾ, ਇਸ ਕਰਕੇ ਕਰ ਰਹੇ ਹਾਂ ਵੀ ਸਾਨੂੰ ਮਤਲਬ ਸਰਕਾਰ ਨੇ ਕੋਈ ਅੰਦਾਜ਼ਾ ਨਹੀਂ ਦਿੱਤਾ ਹੈਗਾ ਵੀ ਉਹ ਬੰਦੇ ਗ੍ਰਿਫਤਾਰ ਕਰੇ ਆ ਕਿ ਨਹੀਂ ਕਰੇ ਹੈਗੇ। ਉਹ ਬਾਹਰ ਫਿਰਦੇ ਨੇ। ਜੇ ਕਿਸੇ ਤੋਂ ਮਾੜਾ ਜਿਹਾ ਹੋਰ ਤੋਂ ਕੰਮ ਹੋ ਜੇ ਨਾ, ਉਸੇ ਵਕਤ ਪ੍ਰਸ਼ਾਸਨ ਜਦੇ ਫੜ ਕੇ ਅੰਦਰ ਕਰ ਦਿੰਦਾ। ਤੇ ਬੀਜੇਪੀ ਸਰਕਾਰ ਸਾਡੇ ਨਾਲ ਦਸ ਸਾਲ ਤੋਂ ਸਾਨੂੰ ਕਹਿ ਰਹੀ ਹੈ ਵੀ ਹਾਂ ਜੀ, ਅਸੀਂ ਤੁਹਾਡੇ ਬਹੁਤ ਵਾਅਦੇ ਹੱਲ ਕਰਤੇ, ਪਰ ਕੁਛ ਨਹੀਂ, ਕੱਖ ਨਹੀਂ ਕਰਿਆ ਇਹਨਾਂ ਨੇ। ਲਾਰੇ ਨੇ, ਲਾਰਿਆਂ ਦੇ ਵਿੱਚ ਸਾਨੂੰ ਰੱਖਦੇ ਰਹੇ ਨੇ। ਹੁਣ ਤੱਕ ਵੀ ਅਸੀਂ ਦੇਖਦੇ ਰਹੇ ਹਾਂ, ਸਾਡੀਆਂ ਫਸਲਾਂ ਰੁਲੀ ਜਾਂਦੀਆਂ ਨੇ, ਨੰਬਰ ਦੋ ਤੇ ਪਰਾਲੀ ਦਾ ਜਿਹੜਾ ਹੈਗਾ ਮਸਲਾ, ਉਹ ਸਾਨੂੰ ਅੱਗ ਲਾਉਣ ਤੋਂ ਹੀ ਰੋਕ ਰਹੇ ਆ ਵੀ ਅਸੀਂ ਅੱਗ ਲਾਉਣ ਤੋਂ ਹਟਦੇ ਨਹੀਂ ਹੈਗੇ, ਅਸੀਂ ਲਾਉਣੀ ਹੈ ਭਾਵੇਂ ਜਿੰਨੇ ਮਰਜ਼ੀ ਪਰਚੇ ਹੋ ਜਾਣ ਸਾਡੇ ਕੋਲ। ਇਹ ਵੀ ਸਾਡੀ ਗੱਲ ਹੈਗੀ ਹੈ। ਦੂਜੀ ਗੱਲ ਹੈਗੀ ਹੈ ਸਾਡੀ ਵੀ ਮੰਡੀਆਂ ਦੇ ਵਿੱਚ ਜਿਹੜੀ ਜੀਰੀ ਪਈ ਹੈ, ਉਹ ਜੀ ਕਿਸਾਨ ਬੈਠੇ ਨੇ ਵਿਚਾਰੇ, ਉਹਨਾਂ ਨੂੰ ਬੋਲੀ ਨਹੀਂ ਆ ਰਹੀ ਹੈਗੀ, ਤਾਂ ਉਹਦੇ ਸੰਬੰਧ ਵਿੱਚ ਵੀ ਅਸੀਂ ਧਰਨੇ ਲਾਵਾਂਗੇ, ਨਹੀਂ ਉਹ ਮਤਲਬ ਚੱਕਣਗੇ। ਇੱਕ ਗੱਲ ਮੈਂ ਹੋਰ ਵੀ ਬੋਲਣੀ ਚਾਹੁੰਦਾ ਵੀ ਚੋਣਾਂ ਦਾ ਦੌਰ ਚੱਲ ਰਿਹਾ, ਜਿਹੜੇ ਐਮ ਐਲ ਏ ਨੇ ਉਹ ਬਹੁਤ ਤੰਗ ਕਰ ਰਹੇ ਨੇ ਬੀਡੀਓ ਨੂੰ, ਡੀਡੀਪੀਓ ਨੂੰ, ਕਹਿੰਦੇ ਵੀ ਨਹੀਂ ਜੀ ਇਹਦੀ ਪਰਚੀ ਨਾ ਕੱਟੋ। ਦੇਖੋ ਕਿਸਾਨ ਬਹੁਤ ਹੈਰਾਨ ਹੁੰਦੇ, ਸਾਡੇ ਕੋਲ ਫੋਨ ਆਉਂਦੇ, ਪ੍ਰਧਾਨ ਜੀ ਸਾਡੀਆਂ ਫਾਈਲਾਂ ਨਹੀਂ ਦਿੰਦੇ ਹੈਗੇ, ਸਾਡੀਆਂ ਇਹ ਨਹੀਂ ਹੁੰਦੀਆਂ। ਮੈਂ ਮੇਰੇ ਵੀਰ ਚੋਣ ਕਮਿਸ਼ਨ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਇਹ ਬਹੁਤ ਧੱਕਾ ਹੋ ਰਿਹਾ, ਇਹਦੇ ਦੋ ਦਿਨ ਵਧਾਏ ਜਾਣ, ਲੋਕਾਂ ਨੂੰ ਪਰਚੀਆਂ ਜਿਹੜੀਆਂ ਵੋਟਾਂ ਦੀਆਂ ਹੈਗੀਆਂ, ਜਿਹੜਾ ਖੜਨ ਦਾ ਚਾਹਵਾਨ ਹੈ ਉਹ ਚੁਣਿਆ ਜਾਵੇ। ਇਹ ਨਾ ਹੋਵੇ ਵੀ ਹਾਂ ਜੀ ਪਿੰਡ ਉੱਧਰ ਸਹਿਮਤ ਹੈ ਤੇ ਐਮ ਐਲ ਏ ਆਪਣੀ ਮਰਜ਼ੀ ਨਾਲ ਉਹ ਦੂਏ ਨੂੰ ਮਤਲਬ ਕਰ ਰਿਹਾ ਵੀ ਮੈਂ ਇਹਨੂੰ ਸਰਪੰਚ ਬਣਾ ਦੂੰ।
ਪ੍ਰਧਾਨ ਜੀ, ਰਵਨੀਤ ਬਿੱਟੂ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜਾ ਰਵਨੀਤ ਬਿੱਟੂ ਦਾ ਬਿਆਨ ਆ ਰਿਹਾ?
ਉਹਦਾ ਵੀ ਕੀ ਦੇਖਣਾ ਜੀ, ਉਹ ਵੀ ਆਵਾ ਸਾਤੋਂ ਸਾਡੇ ਨਾਲ ਨਹੀਂ ਚੱਲਦਾ ਹੈਗਾ ਠੀਕ, ਉਹ ਵੀ ਬਰਖਲਾਫ ਹੀ ਚੱਲਦਾ।
ਤੇ ਕਿੰਨੇ ਦਿਨ ਦੀ ਕਾਲ ਰੱਖੀ ਹੈ?
ਆਹ ਦੋ ਘੰਟੇ ਦੀ ਹੈ ਜੀ, ਸਾਢੇ ਬਾਰਾਂ ਤੋਂ ਸਾਢੇ ਬਾਰਾਂ ਤੋਂ ਢਾਈ ਵਜੇ ਤੱਕ।
ਬਸ ਇੱਕ ਦਿਨ ਵਾਸਤੇ। ਸਰਕਾਰਾਂ ਨੂੰ ਕੀ ਅਪੀਲ ਕਰਨਾ?
ਅਸੀਂ ਸਰਕਾਰਾਂ ਨੂੰ ਕਹਿੰਦੇ ਸਾਨੂੰ ਨਿਆਂ ਮਿਲੇ, ਅਸੀਂ ਤਾਂ ਇਹੀ ਕਹਿੰਦੇ ਵੀ ਜਿਹੜੀ ਵੀ ਕੋਈ ਸਰਕਾਰ ਹੈ ਸਾਨੂੰ ਨਿਆਂ ਮਿਲੇ, ਉਹਨਾਂ ਨੂੰ ਗ੍ਰਿਫਤਾਰ ਕਰੋ। ਅੱਜ ਤੱਕ ਉਹ ਗ੍ਰਿਫਤਾਰ ਨਹੀਂ ਹੋਏ ਹੈਗੇ,
ਕਾਰਨ ਕੀ ਮੰਨਦੇ ਹੋ ਗ੍ਰਿਫਤਾਰੀ ਨਾ ਹੋਣ ਦੇ ਕਾਰਨ ਕੀ?
ਤਾਂ ਹੀ ਤਾਂ ਅਸੀਂ ਰੇਲਾਂ ਅੱਜ ਦੋ ਘੰਟੇ ਇਸੇ ਕਰਕੇ ਇਸੇ ਦਿਨ ਦਾ ਸੋਗ ਮਨਾ ਰਹੇ ਹਾਂ।